ਹਾਂਜੀ ਮੰਮਾ, ਤੁਸੀਂ ਟੈਨਸ਼ਨ ਨਾ ਲਓ, ਮੈਂ ਤੁਹਾਨੂੰ ਭੇਜਦਾ ਪੈਸੇ। ਹਾਂਜੀ ਹਾਂਜੀ, ਮੈਂ ਪੰਜ ਦਸ ਮਿੰਟ 'ਚ ਤੁਹਾਨੂੰ ਮੈਂ ਭੇਜ ਰਿਹਾ। ਬਾਏ।
ਕਿਹਨੂੰ ਭੇਜਣੇ ਆ ਪੈਸੇ?
ਯਾਰ, ਮੰਮੀ ਦਾ ਫੋਨ ਸੀ, ਕਹਿੰਦੇ ਪੈਸਿਆਂ ਦੀ ਲੋੜ ਆ ਥੋੜ੍ਹੀ ਜਿਹੀ ਦਵਾਈ ਵਾਸਤੇ। ਮੈਂ ਕਿਹਾ ਚੱਲ ਮੈਂ ਭੇਜ ਦਿੰਦਾ।
ਕੋਈ ਲੋੜ ਨਹੀਂ ਉਹਨਾਂ ਨੂੰ ਪੈਸੇ ਪੂਸੇ ਭੇਜਣ ਦੀ। ਇੱਥੇ ਆਪਦੇ ਖਰਚੇ ਨਹੀਂ ਸਾਡੇ ਪੂਰੇ ਹੁੰਦੇ, ਉਹਨਾਂ ਨੂੰ ਰੋਜ਼-ਰੋਜ਼ ਪੈਸੇ ਕਿੱਥੋਂ ਭੇਜੀ ਜਾਈਏ?
ਯਾਰ, ਮੇਰੇ ਕੋਲ ਹੈਗੇ ਆ ਪੈਸੇ, ਮੈਂ ਆਪੇ ਦੇ ਦੂੰਗਾ, ਤੂੰ ਕਾਹਤੋਂ ਟੈਨਸ਼ਨ ਲਈ ਐ ਐਵੇਂ?
ਮੈਂ ਤੁਹਾਨੂੰ ਕਿਹਾ ਨਾ, ਨਹੀਂ ਦੇਣੇ ਪੈਸੇ ਤੇ ਨਹੀਂ ਦੇਣੇ।
ਯਾਰ, ਜੇ ਇਸ ਟਾਈਮ ਉਹਨਾਂ ਤੇ ਔਖਾ ਟਾਈਮ ਆ, ਤੇ ਜੇ ਆਪਾਂ ਨਹੀਂ ਨਾਲ ਖੜਾਂਗੇ ਤਾਂ ਹੋਰ ਕੌਣ ਖੜੂਗਾ? ਜੇ ਆਪਾਂ ਦੇ ਦਾਂਗੇ ਪੈਸੇ ਤਾਂ ਆਪਾਂ ਨੂੰ ਕੀ ਫਰਕ ਪੈਣ ਲੱਗਾ?
ਜ਼ਰੂਰੀ ਨਹੀਂ ਹਰ ਵਾਰ ਤੁਸੀਂ ਨਾਲ ਖੜਨਾ, ਤੁਹਾਡਾ ਭਰਾ ਹੈਗਾ ਨਾ, ਆਪੇ ਉਹਦੇ ਤੋਂ ਮੰਗ ਲੈਣਗੇ।
ਯਾਰ, ਗੱਲ ਨੂੰ ਸਮਝ, ਉਹ ਮੇਰੇ ਭਰਾ ਤੋਂ ਨਹੀਂ ਮੰਗ ਸਕਦੇ ਪੈਸੇ।
ਜੇ ਤੁਹਾਡੇ ਭਰਾ ਤੋਂ ਨਹੀਂ ਨਾ ਮੰਗ ਸਕਦੇ ਤਾਂ ਤੁਹਾਡੇ ਤੋਂ ਵੀ ਨਾ ਮੰਗਣ, ਤੁਸੀਂ ਵੀ ਸਮਝੋ ਇਸ ਗੱਲ ਨੂੰ।
ਯਾਰ, ਮੈਂ ਹੁਣ ਕਹਿ ਚੁੱਕਾ, ਮੈਂ ਪੈਸੇ ਪਾ ਦਿੰਦਾ ਦਸ ਮਿੰਟ 'ਚ।
ਕਿਹਾ ਹੀ ਹੈ ਨਾ, ਪਾਏ ਤਾਂ ਨਹੀਂ ਹਜੇ, ਜਵਾਬ ਦੇ ਦਿਓ।
ਯਾਰ, ਐਂ ਜਵਾਬ ਦਿੰਦਾ ਚੰਗਾ ਲੱਗਦਾ ਹੁਣ ਮੈਂ?
ਫੋਨ ਕਰੋ ਤੇ ਜਵਾਬ ਦਿਓ।
ਹੈਲੋ।
ਹਾਂ ਪੁੱਤ।
ਮੈਂ ਨਾ ਤੁਹਾਨੂੰ ਦੱਸਣਾ ਭੁੱਲ ਗਿਆ ਸੀਗਾ, ਉਹ ਜਿਹੜੇ ਪੈਸੇ ਮੇਰੇ ਕੋਲ ਪਏ ਸੀ ਨਾ, ਜਿਹੜੇ ਤੁਹਾਨੂੰ ਮੈਂ ਕਿਹਾ ਸੀ ਪਾ ਦਿੰਦਾ ਹੁਣੇ, ਉਹ ਐਕਚੁਅਲੀ ਮੇਰੇ ਕਿਸੇ ਦੋਸਤ ਦੇ ਸੀਗੇ। ਉਹਨਾਂ ਮੈਨੂੰ ਇੱਕਦਮ ਹੀ ਫੋਨ ਆ ਗਿਆ ਕਿ ਮੈਨੂੰ ਐਮਰਜੈਂਸੀ ਆ, ਮੈਨੂੰ ਲੋੜ ਆ ਪੈਸਿਆਂ ਦੀ, ਅਤੇ ਮੈਂ ਉਹਨੂੰ ਦੇਣ ਲੱਗਾ ਉਹ।
ਅੱਛਾ।
ਓਕੇ।
ਚੱਲ ਕੋਈ ਨਾ ਪੁੱਤ।
ਆਹ ਹੋਈ ਨਾ ਗੱਲ, ਤੁਸੀਂ ਮੇਰੀ ਗੱਲ ਮੰਨੋਗੇ ਤਾਂ ਸਹੀ ਰਹੋਗੇ। ਲੋਕੀ ਤਾਂ ਸਮਝਦੇ ਤੁਸੀਂ ਬਹੁਤ ਭੋਲੇ ਆ, ਤੁਹਾਡੇ ਤੋਂ ਜਿੰਨੇ ਮਰਜ਼ੀ ਪੈਸੇ ਲੈ ਲਓ।
ਸਿੱਖ ਰਹੇ ਹਾਂ।
ਹੈਲੋ, ਹਾਂਜੀ ਮੰਮੀ।
ਹਾਂ ਪੁੱਤ, ਮੈਂ ਨਾ ਮੋਨੂ ਨੂੰ ਫੋਨ ਕੀਤਾ ਸੀ। ਪਹਿਲਾਂ ਤਾਂ ਉਹਨੇ ਪੈਸਿਆਂ ਨੂੰ ਹਾਂ ਕਰਤੀ, ਹੁਣ ਕਹਿੰਦਾ ਮੇਰੇ ਕੋਲ ਹੋਣੇ ਨਹੀਂ ਹੈਗੇ। ਪੁੱਤ, ਮੇਰੀਆਂ ਤਾਂ ਦਵਾਈਆਂ ਵੀ ਖਤਮ ਆ। ਪੁੱਤ, ਮੈਨੂੰ ਸ਼ਰਮ ਤਾਂ ਬਹੁਤ ਆਉਂਦੀ ਮੈਨੂੰ ਤੇਰੇ ਕੋਲੋਂ ਪੈਸੇ ਮੰਗਣ ਲੱਗਿਆ, ਪਰ ਤੈਨੂੰ ਪਤਾ ਹੀ ਹੈ ਜਦੋਂ ਦਾ ਤੇਰੇ ਭਰਾ ਦਾ ਵਿਆਹ ਹੋਇਆ ਨਾ, ਭਾਬੀ ਤੇਰੀ ਇੱਕ ਪੈਸਾ ਨਹੀਂ ਦੇਣ ਦਿੰਦੀ ਮੈਨੂੰ, ਨਾ ਉਹ ਮੇਰੇ ਕੋਲ ਮਿਲਣ ਆਉਂਦੇ ਆ। ਮੈਂ ਤਾਂ ਤੇਰੇ ਕੋਲੋਂ ਤਾਂ ਮੰਗ ਸਕਦੀ ਹਾਂ, ਤੂੰ ਤਾਂ ਮੇਰੀ ਧੀ ਆ ਨਾ।
ਮੰਮੀ, ਤੁਸੀਂ ਟੈਨਸ਼ਨ ਨਾ ਲਓ, ਮੈਂ ਕਰਦੀ ਹਾਂ ਕੁਛ, ਮੈਂ ਆਉਂਦੀ ਹਾਂ ਹੁਣੇ ਪੈਸੇ ਲੈ ਕੇ। ਤੁਸੀਂ ਮੈਨੂੰ ਦੱਸਿਆ ਕਿਉਂ ਨਹੀਂ ਵੀ ਪੈਸੇ ਤੁਹਾਡੀ ਮੰਮੀ ਨੂੰ ਨਹੀਂ, ਮੇਰੀ ਮੰਮੀ ਨੂੰ ਚਾਹੀਦੇ ਆ? ਨਾਲ ਜੇ ਮੇਰੀ ਮੰਮੀ ਨੂੰ ਚਾਹੀਦੇ ਸੀ ਤਾਂ ਤੁਸੀਂ ਪੈਸੇ ਦੇ ਆਣੇ ਸੀ, ਪੁੱਛਣ ਦੀ ਕੀ ਲੋੜ ਸੀ? ਲਿਆਓ ਹੁਣ ਮੈਨੂੰ ਦਿਓ ਪੈਸੇ, ਮੈਂ ਫਟਾਫਟ ਜਾ ਕੇ ਦੇ ਕੇ ਆਵਾਂ।
ਵਾਹ ਬਈ ਵਾਹ, ਜਦੋਂ ਪੈਸੇ ਤੇਰੀ ਮੰਮੀ ਨੂੰ ਚਾਹੀਦੇ ਆ ਤਾਂ ਪੁੱਛਣ ਦੀ ਵੀ ਕੋਈ ਲੋੜ ਨਹੀਂ, ਲਿਆ ਮੈਂ ਦੇ ਆਨੀ ਆ। ਜਦੋਂ ਮੇਰੀ ਮੰਮੀ ਨੂੰ ਚਾਹੀਦੇ ਸੀਗੇ ਤਾਂ ਲੋਕ ਕਹਿਣਗੇ ਕਿ ਆ ਪਾਗਲ ਆ, ਇਹ ਤਾਂ ਭੋਲਾ ਵਾ, ਇਹਨੂੰ ਤਾਂ ਲੋਕ ਲੁੱਟਦੇ ਨੇ, ਬੜੀ ਸਿਆਣੀ ਆ ਤੂੰ।
ਸੋਰੀ।
ਨਾਲੇ ਮੈਂ ਕਿਉਂ ਕਰਾਂ ਤੇਰੀ ਮਾਂ ਦੀ ਹੈਲਪ?
ਅੱਛਾ, ਕਹਿ ਤਾਂ ਰਹੀ ਹਾਂ ਸੋਰੀ।
ਕੀ ਸੋਰੀ? ਜਿਹੜੀ ਮਾਂ ਨੇ ਮੈਨੂੰ ਜੰਮਿਆ, ਜਿਹੜੀ ਮਾਂ ਨੇ ਮੈਨੂੰ ਪਾਲ ਪੋਸ ਕੇ ਐਡਾ ਵੱਡਾ ਕਰਤਾ, ਜੇ ਮੈਂ ਉਹਦੇ ਲਈ ਕੁਝ ਕਰਨ ਜਾਂਦਾ ਤਾਂ ਉਹ ਮੈਨੂੰ ਕਰਨ ਨਹੀਂ ਦਿੰਦੀ, ਤੇ ਆਪਣੀ ਮਾਂ ਬਾਰੇ ਕਹਿੰਦੀ ਆ ਮੈਨੂੰ ਪੁੱਛਣ ਦੀ ਵੀ ਲੋੜ ਨਹੀਂ। ਨਾਲੇ ਮੈਂ ਕਿਉਂ ਕਰਾਂ ਯਾਰ, ਆਪੇ ਕਰ ਲਵੇ, ਉਹਦਾ ਮੁੰਡਾ ਹੈਗਾ ਉਹ ਤੋਂ ਕਰਾ ਲਵੇ।
ਸਾਰਾ ਠੇਕਾ ਮੈਂ ਥੋੜੀ ਲਿਆ।
ਤੁਹਾਨੂੰ ਪਤਾ ਨਾ, ਭਾਬੀ ਵੀਰੇ ਨੂੰ ਮੰਮੀ ਨੂੰ ਕੁਛ ਨਹੀਂ ਕਰਨ ਦਿੰਦੀ ਹੈਗੀ।
ਵੈਸੇ ਤੇਰੇ ਵਿੱਚ ਤੇ ਤੇਰੀ ਭਾਬੀ ਵਿੱਚ ਕੋਈ ਜ਼ਿਆਦਾ ਫਰਕ ਨਹੀਂ ਹੈ। ਤੇਰੀ ਭਾਬੀ ਨੇ ਤੇਰੇ ਭਰਾ ਤੇ ਤੇਰੀ ਮਾਂ ਨੂੰ ਅਲੱਗ ਕਰਤਾ, ਤੂੰ ਮੈਨੂੰ ਤੇ ਮੇਰੀ ਮਾਂ ਨੂੰ ਅਲੱਗ ਕਰਤਾ। ਪਿੰਡ ਐਡਾ ਵੱਡਾ ਘਰ ਛੱਡ ਕੇ ਆ ਫਲੈਟ 'ਚ ਰਹਿ ਰਹੀ ਆ, ਸਿਰਫ ਇੱਕ ਤੇਰੀ ਵਜ੍ਹਾ ਕਰਕੇ। ਨਾਲੇ ਮੇਰੀ ਗੱਲ ਸੁਣ, ਜੇ ਮੈਂ ਆਪਣੀ ਮਾਂ ਤੇ ਤੇਰੀ ਮਾਂ 'ਚ ਕੋਈ ਫਰਕ ਨਹੀਂ ਸਕਦਾ ਤਾਂ ਤੂੰ ਕਿਉਂ ਫਰਕ ਰੱਖਦੀ ਆ?
ਸੋਰੀ ਜੀ, ਜਦੋਂ ਗੱਲ ਮੇਰੀ ਮੰਮੀ ਤੇ ਆਈ ਨਾ ਤਾਂ ਮੈਨੂੰ ਅਹਿਸਾਸ ਹੋਇਆ। ਆਪਾਂ ਨਾ ਕੱਲ੍ਹ ਹੀ ਪਿੰਡ ਜਾਵਾਂਗੇ ਤਾਂ ਮੰਮੀ ਨੂੰ ਆਪਾਂ ਆਪਣੇ ਨਾਲ ਹੀ ਲੈ ਆਉਣਾ। ਉਹਨਾਂ ਦਾ ਵੀ ਉਵੇਂ ਹੀ ਧਿਆਨ ਰੱਖੂੰਗੀ ਜਿਵੇਂ ਮੈਂ ਆਪਣੀ ਮੰਮੀ ਦਾ ਰੱਖਦੀ ਹਾਂ, ਤੇ ਨਾਲੇ ਨਾ ਮੈਂ ਸਾਰੀਆਂ ਗਲਤੀਆਂ ਦੀ ਮਾਫੀ ਵੀ ਮੰਗ ਲਾਂਗੀ।
ਚੱਲ ਛੱਡ ਹੁਣ, ਚੱਲ ਚੱਲੀਏ ਆਪਾਂ, ਨਾਲੇ ਮੰਮੀ ਨੂੰ ਮਿਲੇ, ਨਾਲੇ ਉਹਨਾਂ ਨੂੰ ਹਸਪੀਟਲ ਚੈੱਕ ਕਰਾ ਆਵਾਂਗੇ।
ਹਾਂਜੀ, ਚਲੋ।
ਚਲ।